ਤੁਸੀਂ ਤੁਸੀਂ ਇੱਕ ਮਨਿਸਟਰ ਦਾ ਬਹਿਸ ਕਰਦਾ ਐਨਐਟਓ ਨਾਲ ਲੜਦਾ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤੁਸੀਂ ਐਸੀਐਮ ਦੇ ਆਈਆਈਐਸ ਸਿਲੈਕਟ ਹੋਏ ਨੇ ਤੇ ਜੇ ਪਬਲਿਕ ਦਾ ਰਵਾਪ ਉਂਦੀ ਸਾਡੇ ਕੋਲ ਹੁੰਦੀ ਆ ਉਂਦੀ ਤਾਂ ਹੁੰਦੇ ਸਾਡੇ ਕੋਲ ਉਹ ਤੁਸੀਂ ਤਸੱਲੀ ਦੀ ਕਹੁੰਦੀ ਤਾਂ ਹੁੰਦੇ ਸਾਡੇ ਕੋਲ ਵੀ ਤਸੱਲੀ ਦੀ ਕਹੁੰਦੀ ਤਾਂ ਹੁੰਦੇ ਸਾਡੇ ਕੋਲ ਇਹ ਗੇ ਕਹਿੰਦਾ ਬੰਦਿਆਂ ਨੂੰ ਅੱਜ ਹੀ ਕਰਕੇ ਦਿਓ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹ ਦੀ ਗੱਲ ਕਰੋ ਤੁਸੀਂ ਆਸੀ ਹਾਂ ਜੀ ਆਈ ਆਈਐਸ ਵੀ ਸਵੈਟ ਹੋਏ ਤੇ ਜੇ ਪਬਲਿਕ ਰਵਾਪ ਹੁੰਦੀ ਹੈ ਸਾਡੇ ਕੋਲ ਆਉਂਦੀ ਆ ਤਦੇ ਲਈ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲ ਉਹ ਬਾਕੀ ਕਲੀਅਰ ਹੈ ਬਿਲਕੁਲ ਕਲੀਅਰ ਹੈ ਜੀ ਕਲੀਅਰ ਹੈ ਬਿਲਕੁਲ ਹਾਂ ਆਹਾਂ ਕਮੇਟ ਕਿਉਂ ਨਹੀਂ ਗੱਲ ਕਰਕੇ ਲੋਕ ਕਮੇਟ ਕਿਉਂ ਨਹੀਂ ਗੱਲ ਕਰਕੇ ਲੋਕ ਸੁਣੋ ਕਿਉਂ ਨਹੀਂ ਕਰਕੇ ਬਿਨਾਂ ਗੱਲ ਦੇ ਦੀ ਕਰੂਗਾ ਮੇਰੇ ਕੋਲ ਹੁੰਦੇ ਨਹੀਂ ਤਖਾਸਤ ਪਈਆਂ ਸਭ ਕੁਝ ਪਈਆਂ ਮੈਂ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਪਹਿਲਾਂ ਮੇਰੀ ਗੱਲ ਸੁਣੋ ਮੈਂ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਜਿਹੇ ਅਫਸਰ ਤੋਂ ਮਤਲਬ ਕਰਦਾ ਲੋਕਾਂ ਸਾਨੂੰ ਉੱਟਾ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ ਲੜਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱਡੀ ਗਿਆ? ਆ ਬੱਸ ਤੇ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ। ਤੁਸੀਂ ਜਵਾਬ ਨਾ ਦੋ ਨਾ ਕੰਮ ਕਰੋ ਤੁਹਾਡੇ ਕੋਲ ਲੱਗੇ ਬੱਸ। ਹਾਂ ਜਾ ਜਾ ਦੋ ਹਾਂ ਜਾਓ ਜਾਓ ਦੋ ਮਿਹਰਬਾਨੀ। ਅਜੇ ਸਮੇਂ ਅਜੇ ਉਹ ਨਹੀਂ ਨਹੀਂ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸੀਮ ਸਾਹਿਬ ਇਹਨਾਂ ਦਾ ਕੰਮ ਕਰ ਲੋ ਬਸ ਹਾਂ ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇਹ ਘਰ ਤੋਂ ਕਹੋ ਨਾ ਤੁਹਾਡੇ ਕੋਲ ਬੰਦੇ ਭੇਜ ਦੇਣਾ ਮੈਂ ਹਾਂ ਹਾਂ ਬਸ ਇਹਨਾਂ ਇਹਨਾਂ ਦਾ ਕੱਕਾ ਲੱਕਾ ਲਓ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਠੀਕ ਮੈਂ ਤੁਹਾਨੂੰ ਕੀ ਕਹਿ ਰਿਹਾ ਤਦ ਮੈਂ ਗਲਤ ਕੰਮ ਕਿਹਾ ਹਾਂ ਨਾ ਨਾ ਦੇਖ ਮੈਂ ਤੁਹਾਨੂੰ ਗਲਤ ਕੰਮ ਕਿਹਾ ਪਹਿਲਾਂ ਦੱਸੋ ਪਹਿਲੇ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹਿ ਤਾ ਤੁਸੀਂ ਕੰਮ ਕਰੋ ਗੱਲ ਕੀ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਲਈ ਦੀ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਤੇ ਤੂੰ ਇਦਾਰਨਾ ਨਹੀਂ ਨਿਕਾਵੇ ਤੂੰ ਤਾਂ ਮਿੰਦੂ ਘਾੜੀ ਉਗਾੜੀ ਕਦੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਨਾ ਕਰੋ ਮੈਂ ਅਸੀਂ ਪਰਲਗ ਦੇ ਚੁੜੇ ਨਮਾਇਦੇ ਆ ਸੁਣੋ ਪਰਲਗ ਦੇ ਪਹਿਲਾ ਸੁਣੋ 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 ਵੇ ਸੁਣੋ ਪਰਲਗ ਦੇ ਚੁੜੇ ਨਮਾਇਦੇ ਆ ਲੋਕਾਂ ਸਾਡੇ ਕੋਲ ਨਾ ਅਗੀ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਇਹਨਾਂ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ ਨਾ ਤੁਹਾਨੂੰ ਗਲਤ ਕੰਮ ਕਹਿੰਦੇ ਨਾ ਕਦੇ ਕਿਹਾ ਸੁਣਦੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨਾ ਕੋਈ ਨਹੀਂ ਮੈਂ ਕਹਿੰਦੀ ਬਹਿ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਨਿਸਟਰ ਦਾ ਬਹਿਸ ਕਰਦਾ ਐਨਾ ਟਾਂ ਲਾਦਾ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤੁਹਾਡਾ ਲੋਕਾਂ ਨਾਲ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਲਾਦੇ ਦੱਸੋ ਢਿੱਕੋਗੇ ਇਸ ਤਾ ਤੁਹਾਡਾ ਲੋਕਾਂ ਨਾਲ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਫਿਟ ਲਾਦੇ ਮੇਰਾ ਕੀ ਘਰ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਪਿੰਦੇ ਨਾਲ ਕੰਮ ਕਰੋ ਤੁਸੀਂ ਘਰੇ ਹੋ ਸਵਾਈ ਦੀ ਜੰਦੇ ਹੋ ਹਾਂ ਤੈਨੂੰ ਵੀ ਇਹਦਾ ਕੰਮ ਕਰਾਉਣਾ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਪਹਿਲਾਂ ਵੀ ਦੇ ਦੇ ਕੰਮ ਕਰਕੇ ਦਿਓ ਮੇਰੇ ਕੋਲ